ਵੀ ਇਹ ਸਾਨੂੰ ਕੋਈ ਹਿਸਾਬ ਜਿਹੜਾ ਵਾ ਸਕੂਲ ਦਾ ਅਸੀਂ ਪੁੱਛਨੇ ਆ ਤੇ ਸਾਨੂੰ ਅੱਗੋਂ ਦੀ ਤੁਸੀਂ ਕੌਣ ਜੇ? ਵਜ਼ੀਫੇ ਇਹਨਾਂ ਜੀ ਆਪਣੀ ਲੜਕੀ ਦਾ ਵਜ਼ੀਫਾ ਲਿਆ ਵਾ, ਕਿਉਂਕਿ ਇਹਨਾਂ ਦੀ ਆਮਦਨ ਕੋਈ 9-10 ਲੱਖ ਰੁਪਈਆ ਵਾ ਸਾਲ ਦੀ, ਤੇ ਜਿਹੜੇ ਗਰੀਬ ਬੱਚੇ ਨੇ ਉਹਨਾਂ ਨੂੰ ਕੋਈ ਵਜ਼ੀਫਾ ਨਹੀਂ ਦਿੱਤਾ।
ਪ੍ਰਿੰਸੀਪਲ ਦੀ ਕੁੜੀ ਦਾ ਲਿਆ ਗਿਆ ਪ੍ਰਿੰਸੀਪਲ?
ਆਪਣੀ ਲੜਕੀ ਦਾ ਜੀ, ਆਪਣੀ ਧੀ ਦਾ।
ਮੇਰੇ ਕੋਲ ਗਲਤੀ ਹੋਈ ਹੈ, ਬੇਟੀ ਦਾ ਵਜ਼ੀਫਾ ਗਲਤੀ ਨਾਲ ਅਪਲਾਈ ਹੋਇਆ ਔਰ ਉਹਦਾ ਖਾਤਾ ਵੀ ਕਲੋਜ਼ ਕਰਵਾ ਦਿੱਤਾ ਗਿਆ ਔਰ ਬਾਕੀ ਬੱਚਿਆਂ ਦੇ ਵੀ ਮੈਂ ਵਜ਼ੀਫੇ ਅਪਲਾਈ ਕਰਵਾਏ ਆ ਔਰ ਉਹਨਾਂ ਦਾ ਵਜ਼ੀਫਾ ਆ ਵੀ ਰਿਹਾ ਹੈ। ਆਪਾਂ ਕਿਸੇ ਦੀ ਗਲਤੀ ਨੂੰ ਉਹਦਾ ਇੱਕ ਕਮਜ਼ੋਰੀ ਦਾ ਵੀਕ ਪੁਆਇੰਟ ਬਣਾ ਲਈਏ, ਇਹ ਵੀ ਚੰਗੀ ਗੱਲ ਨਹੀਂ ਹੈ।
ਉਹ ਉਦੋਂ ਸੋਚ ਨਹੀਂ ਆਈ ਤੁਹਾਨੂੰ ਕਿ ਇਹ ਮੈਂ ਗਲਤ ਕੰਮ ਕਰ ਰਹੀ?
ਹਾਂਜੀ ਸਰ, ਇਸ ਤਰ੍ਹਾਂ ਦਾ ਮੇਰੇ ਮਨ 'ਚ ਸੱਚ ਜਾਣਿਓ ਕੁਛ ਵੀ ਇੱਦਾਂ ਨਹੀਂ ਹੈਗਾ ਸੀ। ਮੈਨੂੰ ਇਹ ਸੀ ਕਿ ਮੇਰੇ ਹਸਬੈਂਡ ਜੋਬਲੈਸ ਹੈਗੇ ਆ ਤੇ ਸ਼ਾਇਦ ਉਹਨਾਂ ਦਾ ਜਿਹੜਾ ਸਰਟੀਫਿਕੇਟ ਉਹ ਆਪਣੀ ਬੇਟੀ ਦੇ ਵਜ਼ੀਫਾ ਅਪਲਾਈ ਕਰਨ ਲਈ ਕੰਮ ਆ ਜਾਏਗਾ। ਲੱਗ ਰਿਹਾ।
ਤੁਸੀਂ ਇਹਦਾ ਮਤਲਬ ਦੁਬਾਰਾ ਗਲਤੀ ਕਰ ਲਈ। ਪਹਿਲਾਂ 9ਵੀਂ 'ਚ ਵਜ਼ੀਫਾ ਅਪਲਾਈ ਕਰਤਾ, ਗਲਤੀ ਕੀਤੀ ਪਹਿਲਾਂ, ਫਿਰ 10ਵੀਂ 'ਚ ਫਿਰ ਦੁਬਾਰਾ ਅਪਲਾਈ ਕਰਤਾ, ਫਿਰ ਗਲਤੀ ਕੀਤੀ। ਗਲਤੀ ਤੇ ਗਲਤੀ ਤੁਸੀਂ ਕਰ ਰਹੇ ਹੋ ਤੇ ਆਰੋਪ ਤੁਸੀਂ ਪਿੰਡ ਵਾਸੀਆਂ ਤੇ ਲਗਾ ਰਹੇ ਹੋ।
ਸਾਡੇ ਜਿਹੜੇ ਇੱਕ ਬਿਲਡਿੰਗ ਬਣਦੀ ਹੈ ਸਾਡੇ ਉੱਪਰ, ਉਹ ਬਿਲਡਿੰਗ ਦਾ ਨਕਸ਼ਾ ਥੱਲੇ ਪਾਸ ਹੋਇਆ ਵਾ ਤੇ 5 ਲੱਖ ਰੁਪਈਆ ਆ ਚੁੱਕਾ ਵਾ, ਜਿਹਦੇ ਵਿੱਚੋਂ ਅਜੇ ਤੱਕ ਲੈਂਟਰ ਨਹੀਂ ਪਿਆ।
ਕੋਲ ਇਕੱਠੇ ਹੋ ਕੇ ਆਏ ਕਿ ਮੈਡਮ, ਤੁਸੀਂ ਹੋਰਾਂ ਸੈਂਟਰਾਂ 'ਚ ਨਕਲ ਰੋਕਦੇ ਹੋ, ਇਸ ਕਰਕੇ ਇੱਥੇ ਵੀ ਨਕਲ ਰੋਕੀ ਗਈ। ਕੀ ਮੇਰਾ ਰਾਈਟ ਨਹੀਂ ਹੈ ਨਕਲ ਰੋਕਣਾ? ਕੀ ਮੇਰਾ ਸੈਂਟਰਾਂ 'ਚ ਜਾ ਕੇ ਕੰਮ ਨਕਲ ਕਰਵਾਉਣਾ?
ਬੰਦ ਕਰੋ ਬੱਚਿਆਂ ਦੇ ਗਲਤ ਵਜ਼ੀਫੇ, ਬੱਚਿਆਂ ਦੇ ਗਲਤ ਵਜ਼ੀਫੇ।
ਆਪਣਾ ਕਿੰਨਾ ਕੁ ਘਪਲਾ ਹੋਇਆ?
ਮੈਨੂੰ ਲੱਗਦਾ ਵਾ ਵੀ 7-8 ਲੱਖ ਰੁਪਈਆ ਗਿਆ। ਮੈਂ ਮਤਲਬ ਕਿ ਜੇ ਕੰਮ ਕਰਨ ਆਉਂਦੀ ਆ, ਇਹ ਵੀ ਆਪਣੀ ਡਿਊਟੀ ਕਰਨ ਦੇ, ਅਸੀਂ ਵੀ ਆਪਣੀ ਡਿਊਟੀ ਕਰਨ ਦੇ। ਮਾੜੇ ਸ਼ਬਦ ਬੋਲਦੇ ਮੈਨੂੰ। ਮੈਨੂੰ ਕਹਿੰਦੇ ਆ ਵੀ ਇੱਥੋਂ ਸਕੂਲ ਚੋਂ ਤੈਨੂੰ ਕੱਢਣਾ। ਮੈਨੂੰ ਕਿਹੜੇ ਕਾਰਨ ਕੱਢਣਾ?
ਬਟਾਲਾ ਦੇ ਨਜ਼ਦੀਕੀ ਪਿੰਡ ਜੋਹਲ ਨੰਗਲ ਵਿਖੇ ਪਹੁੰਚੇ ਹਾਂ, ਜਿੱਥੇ ਸਰਕਾਰੀ ਗਵਰਨਮੈਂਟ ਹਾਈ ਸਕੂਲ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਵਾਸੀਆਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਕੂਲ ਦੇ ਗੇਟ ਦੇ ਬਾਹਰ ਹੀ ਪਿੰਡ ਵਾਸੀਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਮੰਗ ਇਹਨਾਂ ਦੀ ਇਹ ਹੈ ਕਿ ਪ੍ਰਿੰਸੀਪਲ ਜੋ ਹੈ ਇਸ ਸਕੂਲ ਦੀ, ਉਹਦੇ ਵੱਲੋਂ ਗ੍ਰਾਂਟਾਂ ਦੇ ਵਿੱਚ ਵੀ ਘਪਲੇ ਕੀਤੇ ਗਏ ਹਨ ਤੇ ਨਾਲ ਦੀ ਨਾਲ ਹੀ ਆਪਣੀ ਬੇਟੀ ਦਾ ਵਜ਼ੀਫੇ ਦਾ ਸਰਟੀਫਿਕੇਟ ਬਣਾਇਆ ਗਿਆ ਹੈ, ਇਹ ਦੱਸ ਕੇ ਕਿ ਉਹਨਾਂ ਦੀ ਆਮਦਨ ਘੱਟ ਹੈ। ਇਸ ਚੀਜ਼ ਨੂੰ ਲੈ ਕੇ ਪਿੰਡ ਵਾਸੀਆਂ ਨੇ ਉੱਚ ਅਧਿਕਾਰੀਆਂ ਤੱਕ ਵੀ ਕੰਪਲੇਂਟਾਂ ਕੀਤੀਆਂ ਹਨ। ਜੋਹਲ ਨੰਗਲ ਗਵਰਨਮੈਂਟ ਹਾਈ ਸਕੂਲ ਦੇ ਗੇਟ ਤੇ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਪਿੰਡ ਵਾਸੀਆਂ ਵੱਲੋਂ ਭਰ ਗਰਮੀ 'ਚ ਇੱਥੇ ਇਨਸਾਫ ਲੈਣ ਦੇ ਲਈ ਇਸ ਸਕੂਲ ਦੀ ਪ੍ਰਿੰਸੀਪਲ ਦੇ ਖਿਲਾਫ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਗੱਲਬਾਤ ਕਰ ਲਾਂਗੇ, ਸਾਡੇ ਨਾਲ ਇੱਥੇ ਮੌਜੂਦ ਨੇ ਪਿੰਡ ਵਾਸੀ ਵੀ, ਉਹਨਾਂ ਨਾਲ ਵੀ ਚੱਲ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਜੀ, ਨਾਮ ਕੀ ਹੈ ਜੀ ਆਪਣਾ?
ਤਜਿੰਦਰ ਸਿੰਘ ਜੀ।
ਤਜਿੰਦਰ ਜੀ, ਕਿਉਂ ਭਰ ਗਰਮੀ 'ਚ ਗੇਟ ਦੇ ਬਾਹਰ ਬਹਿ ਕੇ ਧਰਨਾ ਕਰ ਰਹੇ ਹੋ, ਜਿਹਦੇ ਨਾਲ ਸਕੂਲ ਦੇ ਵਿਦਿਆਰਥੀਆਂ ਨੂੰ ਵੀ ਮੁਸ਼ਕਲ ਆ ਰਹੀ ਹੈ?
ਅਸੀਂ ਜੀ ਮੁੱਖ ਮੰਤਰੀ ਨੂੰ, ਸਿੱਖਿਆ ਵਿਭਾਗ ਨੂੰ, DO ਦਫ਼ਤਰ, SSP ਦਫ਼ਤਰ ਦਰਖਾਸਤਾਂ ਦਿੱਤੀਆਂ ਨੇ ਵੀ ਇਹ ਸਾਨੂੰ ਕੋਈ ਹਿਸਾਬ ਜਿਹੜਾ ਵਾ ਸਕੂਲ ਦਾ ਅਸੀਂ ਪੁੱਛਨੇ ਆ ਤੇ ਸਾਨੂੰ ਅੱਗੋਂ ਦੀ ਤੁਸੀਂ ਕੌਣ ਜੇ?
ਸਾਡੇ ਜਿਹੜੇ ਇੱਕ ਬਿਲਡਿੰਗ ਬਣਦੀ ਹੈ ਸਾਡੇ ਉੱਪਰ, ਉਹ ਬਿਲਡਿੰਗ ਦਾ ਨਕਸ਼ਾ ਥੱਲੇ ਪਾਸ ਹੋਇਆ ਵਾ ਤੇ 5 ਲੱਖ ਰੁਪਈਆ ਆ ਚੁੱਕਾ ਵਾ, ਜਿਹਦੇ ਵਿੱਚੋਂ ਅਜੇ ਤੱਕ ਲੈਂਟਰ ਨਹੀਂ ਪਿਆ।
ਹੋਰ ਕੀ ਆਰੋਪ ਹੈਗੇ ਤੁਹਾਡੇ?
ਸਰ, 6 ਮਹੀਨੇ ਤੋਂ ਸਾਡੇ ਜਿਹੜਾ ਪ੍ਰਸ਼ਾਸਨ ਵਾ, ਇਹਨਾਂ ਨੇ ਕਿਹਾ ਕਿ ਜਿਹੜਾ ਪਾਣੀ ਆ ਜਾਂ ਟੈਂਕੀ ਸਾਡੇ ਪਿੰਡ ਲੱਗੀ ਆ, ਜਾਂ ਟੈਂਕੀ ਵਾਲਾ ਪਾਣੀ ਪੀਓ ਤੇ ਜਾਂ ਆਰਓ ਦਾ ਪਾਣੀ ਪੀਓ। ਸਾਡੇ ਪਿੰਡ 6 ਮੌਤਾਂ ਹੋ ਚੁੱਕੀਆਂ ਨੇ ਅੱਗੇ ਇਨਫੈਕਸ਼ਨ ਨਾਲ, ਤੇ ਉਹਨਾਂ ਨੇ ਮਨਾ ਕੀਤਾ। ਉਹਦੇ ਬਾਵਜੂਦ ਵੀ ਇਹਨਾਂ ਆਰਓ ਅਜੇ ਤੱਕ ਠੀਕ ਨਹੀਂ ਕਰਾਇਆ।
ਸਕੂਲ ਦਾ ਰੋਣ ਹੋਰ ਵਜ਼ੀਫੇ ਵਾਲੀ ਕੀ ਕੰਮ ਹੈ?
ਨਹੀਂ ਠੀਕ ਕਰਾਇਆ ਜੀ। ਵਜ਼ੀਫੇ ਇਹਨਾਂ ਜੀ ਆਪਣੀ ਲੜਕੀ ਦਾ ਵਜ਼ੀਫਾ ਲਿਆ ਵਾ, ਕਿਉਂਕਿ ਇਹਨਾਂ ਦੀ ਆਮਦਨ ਕੋਈ 9-10 ਲੱਖ ਰੁਪਈਆ ਵਾ ਸਾਲ ਦੀ, ਤੇ ਜਿਹੜੇ ਗਰੀਬ ਬੱਚੇ ਨੇ ਉਹਨਾਂ ਨੂੰ ਕੋਈ ਵਜ਼ੀਫਾ ਨਹੀਂ ਦਿੱਤਾ।
ਵਜ਼ੀਫਾ ਪ੍ਰਿੰਸੀਪਲ ਦੀ ਕੁੜੀ ਦਾ ਲਿਆ ਗਿਆ ਪ੍ਰਿੰਸੀਪਲ?
ਆਪਣੀ ਲੜਕੀ ਦਾ ਜੀ, ਆਪਣੀ ਧੀ ਦਾ ਵਜ਼ੀਫਾ ਲਿਆ। ਇਹਦੇ ਘਰ ਵਾਲੇ ਦਾ ਤੇ ਇਹਦੀ ਬੇਟੀ ਦਾ ਜਵੈਣ ਖਾਤਾ ਇੱਥੇ ਕਲੇਰ ਕਲਾਂ ਦੇ ਵਿੱਚ ਹੈ ਜੀ, ਉਹ ਇਹਨੇ ਬੰਦ ਕਰਵਾ ਦਿੱਤਾ। ਉਹਦੇ ਵਿੱਚ ਹੋਰ ਵੀ ਜਿਹੜੇ ਘਪਲੇ ਕੀਤੇ ਨੇ ਉਹਨਾਂ ਦੀ ਡਿਟੇਲ ਕਢਾਈ ਜਾਵੇ, ਤੇ ਜਿੰਨਾ ਚਿਰ ਤੱਕ ਇਹਨੇ ਇੱਥੇ ਇਹਨੂੰ ਸਸਪੈਂਡ ਨਾ ਕੀਤਾ ਤੇ ਸਾਡਾ ਧਰਨਾ ਜਾਰੀ ਰਹੂਗਾ।
ਮੈਂ ਇੱਕ ਗੱਲ ਕਰਾਂ ਤੇ ਜਿਸ ਤਰੀਕੇ ਨਾਲ ਤੁਹਾਡੇ ਇਹ ਆਰੋਪਾਂ ਨੂੰ ਲੈ ਕੇ ਜਦੋਂ ਅਸੀਂ ਪ੍ਰਿੰਸੀਪਲ ਨਾਲ ਅੰਦਰ ਗੱਲ ਕੀਤੀ ਆ ਤੇ ਉਹਨਾਂ ਦਾ ਕਹਿਣਾ ਹੈ, ਤੁਹਾਡਾ ਨਾਂ ਲੈ ਕੇ ਚਾਰ ਬੰਦਿਆਂ ਦਾ ਹੋਰ ਨਾਂ ਲਿਆ, ਉਹਨਾਂ ਦਾ ਕਹਿਣਾ ਕਿ ਇਹ ਮੇਰੇ ਤੇ ਦਬਾਅ ਬਣਾਉਂਦੇ ਨੇ, ਜਦੋਂ ਵੀ ਪੇਪਰ ਹੁੰਦੇ ਨੇ ਕਹਿੰਦੇ ਨੇ ਨਕਲ ਕਰਵਾਓ, ਇਸ ਨਕਲ ਨਾ ਕਰਵਾਉਣ ਦੇ ਕਰਕੇ ਮੇਰੇ ਵਿਰੁੱਧ ਚੱਲ ਰਹੇ।
ਸਰ, ਮੇਰੀ ਗੱਲ ਸੁਣੋ, ਇੱਕ ਬੇਨਤੀ ਆ ਵੀ ਨਕਲ ਵਾਲਾ ਕੋਈ ਮੁੱਦਾ ਨਹੀਂ ਹੈਗਾ, ਇਹ ਜਾਤੀ ਪ੍ਰਤੀ ਕੋਈ ਮੁੱਦਾ ਨਹੀਂ ਹੈਗਾ। ਇਹ ਜੀ ਜਿਹੜੀ ਜਾਤ ਹੈ ਇਹਦੀ ਛੋਟੀ ਜਾਤ ਵਾ, ਇਹ ਲੋਕਾਂ ਨੂੰ ਪ੍ਰਚਾਰ ਇਹ ਗਲਤ ਕਰਦੀ ਆ ਵੀ ਜ਼ਿਮੀਂਦਾਰ ਸਾਡੇ ਨਾਲ ਧੱਕੇਸ਼ਾਹੀ ਕਰਦੇ ਨੇ, ਇਹਨਾਂ ਦੇ ਬੱਚੇ ਨਹੀਂ ਪੜ੍ਹਦੇ। ਜਿਹੜੇ ਸਾਡੇ ਬੱਚੇ ਪਿੰਡ ਦੇ ਨੇ, ਇਹ ਸਾਡੇ ਹੀ ਬੱਚੇ ਨੇ। ਜੇ ਸਾਡੇ ਬੱਚੇ ਨੇ ਤੇ ਸਾਰੇ ਜ਼ਿਮੀਂਦਾਰ ਪਰਿਵਾਰ ਵੇਖ ਲਓ, ਸਾਰੇ ਜਿਹੜੇ ਆ ਕਿਉਂ ਬੈਠੇ ਨੇ ਇੱਥੇ, ਇਹ ਸਾਡੇ ਬੱਚੇ ਨੇ, ਸਾਡੇ ਪਰਿਵਾਰ ਨੇ।
ਸੁਣਵਾਈ ਅਗਰ ਨਹੀਂ ਹੁੰਦੀ ਫਿਰ ਕੀ ਹੋਊ?
ਸੁਣਵਾਈ ਨਹੀਂ ਹੋਊ, ਧਰਨਾ ਸਾਡਾ ਜਾਰੀ ਰਹੂਗਾ, ਭੁੱਖ ਹੜਤਾਲ ਤੇ ਰਵਾਂਗੇ ਇੱਦਾਂ ਹੀ।
ਜੀ ਬਿਲਕੁਲ, ਪਿੰਡ ਵਾਸੀਆਂ ਦੇ ਵੱਲੋਂ ਸਕੂਲ ਦੇ ਬਾਹਰ ਪ੍ਰਿੰਸੀਪਲ ਦੇ ਖਿਲਾਫ ਇਹ ਧਰਨਾ ਪ੍ਰਦਰਸ਼ਨ ਸ਼ੁਰੂ ਕੀਤਾ ਗਿਆ। ਕਹਿੰਦੇ ਨੇ ਕਿ ਜਦੋਂ ਤੱਕ ਇਨਸਾਫ ਨਹੀਂ ਮਿਲਦਾ ਤਦ ਤੱਕ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ। ਮੰਗ ਕੀਤੀ ਜਾ ਰਹੀ ਹੈ ਪ੍ਰਿੰਸੀਪਲ ਦੀ ਬਦਲੀ ਦੀ ਤੇ ਉਹਦੇ ਉੱਤੇ ਕਾਰਵਾਈ ਦੀ। ਦੂਸਰੇ ਪਾਸੇ ਇਹਨਾਂ ਦਾ ਕਹਿਣਾ ਹੈ ਕਿ ਅਧਿਕਾਰੀਆਂ ਨੂੰ ਵੀ ਅਸੀਂ ਕੰਪਲੇਂਟ ਕੀਤੀ ਹੈ ਪਰ ਕਿਤੇ ਕੋਈ ਸੁਣਵਾਈ ਨਹੀਂ ਹੋ ਰਹੀ। ਸਕੂਲ ਦੀਆਂ ਗ੍ਰਾਂਟਾਂ ਦੇ ਵਿੱਚ ਵੀ ਘਪਲਾ ਕੀਤਾ ਗਿਆ ਹੈ ਤੇ ਨਾਲ ਦੀ ਨਾਲ ਹੀ ਸਕੂਲ ਦੀ ਪ੍ਰਿੰਸੀਪਲ ਵੱਲੋਂ ਆਪਣੀ ਬੇਟੀ ਦਾ ਆਮਦਨ ਘੱਟ ਦੱਸ ਕੇ ਆਪਣੀ ਤਾਂ ਵਜ਼ੀਫਾ ਵੀ ਸ਼ੁਰੂ ਕਰਵਾਇਆ ਗਿਆ ਤੇ ਵਜ਼ੀਫਾ ਲਿਆ ਵੀ ਗਿਆ ਹੈ। ਹੋਰ ਵੀ ਇੱਥੇ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਲਾਗਲੇ ਪਿੰਡ ਚ ਆਏ ਗਾਲੜੀਆਂ ਤੋਂ, ਮੈਂ ਥਾਣੇਦਾਰ ਰਿਟਾਇਰ ਆਇਆ ਜੀ। ਸਾਨੂੰ ਪਤਾ ਲੱਗਾ ਵੀ ਇੱਥੇ ਇੱਦਾਂ ਬਹੁਤ ਘਪਲਾ ਚੱਲਣ ਡਿਆ, ਜਿਹੜੀ ਆਈ ਗ੍ਰਾਂਟ ਖਾਈ ਜਾਂਦੇ ਆ, ਤੇ ਸਾਡੇ ਪਿੰਡ ਦੇ ਵੀ ਬੱਚੇ ਇੱਥੇ ਪੜ੍ਹ ਰਹੇ। ਅਸੀਂ ਉਹਦੇ ਤੇ ਨਾਲ ਦੇ ਸਾਥ ਕਰਕੇ ਅਸੀਂ ਇੱਥੇ ਇਹਨਾਂ ਨੂੰ ਸ਼ਾਮਲ ਹੋਏ ਹਾਂ।
ਬਿਲਕੁਲ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਭਾਜੀ ਇਸ ਚੀਜ਼ ਲੈ ਕੇ?
ਮੈਂ ਜੀ ਪਿੰਡ ਦਾ ਮੁਖੀ ਹਾਂ। ਇਹ ਸਾਨੂੰ ਪਤਾ ਲੱਗਾ, ਬੱਚਿਆਂ ਨੇ ਆ ਕੇ ਦੱਸਿਆ ਕਿ ਸਾਨੂੰ ਵਜ਼ੀਫੇ ਨਹੀਂ ਮਿਲ ਰਹੇ ਤੇ ਮੈਡਮ ਦੀ ਲੜਕੀ ਨੂੰ ਵਜ਼ੀਫਾ ਮਿਲ ਗਿਆ। ਅਸੀਂ ਇਹ ਉਹ ਫਿਰ ਕਲੀਅਰ ਕੀਤਾ, ਇਹਨਾਂ ਆਪਣੇ ਘਰ ਵਾਲੇ ਦਾ ਘੱਟ ਇਨਕਮ ਦਾ 1,20,000 ਤੋਂ ਘੱਟ ਸਰਟੀਫਿਕੇਟ ਬਣਾ ਕੇ ਤੋਂ ਉਹਨਾਂ ਪਿਛਲੇ ਸਾਲ ਦਾ 9ਵੀਂ ਦਾ, ਪਿਛਲੇ ਤੋਂ ਪਿਛਲੇ ਸਾਲ ਦਾ ਉਹ ਲੈ ਲਿਆ ਤੇ 10ਵੀਂ ਦਾ ਅਪਲਾਈ ਕੀਤਾ ਸੀ। ਬਟ ਉਹਨਾਂ ਹੁਣ ਉਹ 10ਵੀਂ ਦਾ ਜਿਹੜਾ ਅਪਲਾਈ ਕੀਤਾ, ਉਹ DO office ਨੂੰ ਚਿੱਠੀ ਲਿਖੀ ਆ ਕਿ ਮੈਂ ਗਲਤੀ ਮੰਨ ਲਈ ਇਹਨਾਂ।
ਮੇਰੇ ਤੋਂ ਗਲਤੀ ਨਾਲ ਨੌਵੀਂ ਦਾ ਲਿਆ ਗਿਆ ਤੇ 10ਵੀਂ ਦਾ ਜਿਹੜਾ ਅਪਲਾਈ ਕੀਤਾ ਉਹ ਕੱਟਿਆ ਜਾਵੇ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਕਿਰਪਾ ਕਰਕੇ ਬੇਨਤੀ ਕਰਨੇ ਆ ਕਿ ਜੋ ਇਨਸਾਫ ਦੀ ਮੰਗ ਹੈ, ਜੋ ਇੱਥੇ ਬਣਦੀ ਕਾਰਵਾਈ ਉਹ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਤੁਰੰਤ ਇੱਥੋਂ ਪਿੰਡੋਂ ਬਦਲਿਆ ਜਾਵੇ।
ਜੇ ਨਾ ਕਾਰਵਾਈ ਕੋਈ ਹੋਈ?
ਫਿਰ ਇੱਥੇ ਇਦਾਂ ਹੀ ਧਰਨਾ ਜਾਰੀ ਰਹੂਗਾ ਜੀ।
ਜੀ ਬਿਲਕੁਲ, ਵਜ਼ੀਫਾ ਜਿਹੜਾ ਗਲਤ ਤਰੀਕੇ ਨਾਲ ਲਿਆ ਜਾ ਰਿਹਾ ਪ੍ਰਿੰਸੀਪਲ ਵੱਲੋਂ ਆਪਣੀ ਬੇਟੀ ਦਾ, ਉਹਦੇ ਖਿਲਾਫ ਤੇ ਸਕੂਲ ਦੀਆਂ ਗ੍ਰਾਂਟਾਂ ਦੇ ਵਿੱਚ ਕੀਤੇ ਘਪਲੇ ਦੇ ਖਿਲਾਫ ਇਹ ਪਿੰਡ ਵਾਸੀਆਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਸਕੂਲ ਦੀ ਇੱਕ ਕਮੇਟੀ ਬਣੀ ਹੁੰਦੀ ਹੈ, ਉਸ ਕਮੇਟੀ ਦੀ ਚੇਅਰ ਜੋ ਪਰਸਨ ਨੇ ਉਹ ਸਾਡੇ ਨਾਲ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਕੀ ਕਹਿਣਾ, ਤੁਹਾਡਾ ਨਾਮ ਕੀ ਹੈ ਪਹਿਲਾਂ ਇਹ ਦੱਸੋ।
ਮੇਰਾ ਨਾਮ ਪ੍ਰਵੀਨ।
ਤੁਸੀਂ ਚੇਅਰ?
ਹਾਂਜੀ, ਮੈਂ ਸਕੂਲ ਦੀ ਚੇਅਰਮੈਨ ਹਾਂ।
ਤੇ ਕੀ ਇਹ ਕਿਉਂ ਧਰਨਾ ਲਗਾਇਆ ਗਿਆ?
ਇਹ ਧਰਨਾ ਇਸ ਕਰਕੇ ਲਗਾਇਆ ਗਿਆ ਵਾ ਵੀ ਇਹ ਸਾਡੇ ਮਤਲਬ ਕਿ ਕੋਈ ਵੀ ਕਮੇਟੀ ਮੈਂਬਰ ਵਾ ਜਿੰਨੇ ਵੀ, ਇਹ ਕੁਛ ਨਹੀਂ ਦੱਸਣ ਦੇ। ਜਦੋਂ ਵੀ ਦੱਸਦੇ ਆ ਇਹ ਕਹਿ ਦਿੰਦੇ ਅੱਜ ਦੱਸ ਦਾਂਗੇ, ਕੱਲ੍ਹ ਦੱਸ ਦਾਂਗੇ, ਕੱਲ੍ਹ ਇਕੱਠੇ ਹੋ ਕੇ ਆ ਜਾਓ, ਅੱਜ ਇਕੱਠੇ ਹੋ ਕੇ ਆ ਜਾਓ। ਜਦੋਂ ਹੀ ਉਹਨੇ ਇਹ ਸਾਨੂੰ ਦੱਸਦੇ ਨਹੀਂ ਆ। ਇੱਕ ਮੈਂ ਸਕੂਲ ਦੀ ਚੇਅਰਮੈਨ ਵੀ ਆ, ਦੂਜੀ ਮੈਂ ਇੱਥੇ ਕੰਮ ਕਾਰ ਕਰਨ ਵਾਲੀ ਵੀ ਆ। ਹੈਂ, ਮੇਰੇ ਤਿੰਨ ਬੱਚੇ ਵੀ ਪੜ੍ਹਦੇ ਇੱਥੇ। ਤੇ ਵੇਖੋ, ਮੈਂ ਮਤਲਬ ਕਿ ਜੇ ਕੰਮ ਕਰਨ ਆਉਂਦੀ ਆ, ਇਹ ਵੀ ਆਪਣੀ ਡਿਊਟੀ ਕਰਨ ਦੇ, ਅਸੀਂ ਵੀ ਆਪਣੀ ਡਿਊਟੀ ਕਰਨ ਦੇ। ਮਾੜੇ ਸ਼ਬਦ ਬੋਲਦੇ ਮੈਨੂੰ। ਮੈਨੂੰ ਕਹਿੰਦੇ ਆ ਵੀ ਇੱਥੋਂ ਸਕੂਲ ਚੋਂ ਤੈਨੂੰ ਕੱਢਣਾ। ਮੈਨੂੰ ਕਿਹੜੇ ਕਾਰਨ ਕੱਢਣਾ?
ਪਰ ਉਹਨਾਂ ਦਾ ਵੀ ਇੱਕ ਆਰੋਪ ਆ ਤੁਹਾਡੇ ਉੱਤੇ, ਤੁਹਾਡਾ ਨਾਂ ਲੈ ਕੇ ਪ੍ਰਿੰਸੀਪਲ ਨੇ ਕਿਹਾ ਕਿ ਇਹ ਸਕੂਲ ਦੀ ਜਿਹੜੀ ਸੀਕ੍ਰੇਸੀ ਆ ਬਾਹਰ ਕੱਢਦੇ ਆ, ਜਾ ਕੇ ਬਾਹਰ ਦੱਸਦੇ ਆ, ਆਪਣੇ ਹੱਥ ਤੇ ਲਿਖ ਕੇ ਲੈ ਜਾਂਦੇ ਆ ਤੇ ਜਾ ਕੇ ਬਾਹਰ ਦਿਖਾਉਂਦੇ ਆ ਸਾਰਾ ਕੁਝ, ਜੋ ਵੀ ਸੀਕ੍ਰੇਟ ਕੰਮ ਹੈਗੇ ਆ ਇਹ ਬਾਹਰ ਜਾ ਕੇ ਦੱਸ।
ਸਰ ਮੇਰੀ ਗੱਲ ਸੁਣੋ ਵੀ ਇਹ ਗੱਲ ਇਸ ਤਰ੍ਹਾਂ ਵਾ, ਜਿੰਨੀਆਂ ਵੀ ਗ੍ਰਾਂਟਾਂ ਆਈਆਂ ਨੇ, ਮਤਲਬ ਕਿ ਜਿੰਨੇ ਮੈਂ ਚੈੱਕ ਤੇ ਸਾਈਨ ਕਰਦੀ ਆ, ਮੈਂ ਨਹੀਂ ਇੱਥੇ ਲਿਖਦੀ, ਮੈਂ ਮਤਲਬ ਕਿ ਥੋੜ੍ਹੀ ਪੰਜਾਬੀ 'ਚ ਹੀ ਜਾਣਦੀ ਆ, ਮੈਂ ਜਾ ਕੇ ਲਿਖ ਕੇ ਲੈ ਜਾਂਦੀ ਹਾਂ ਵੀ ਇੰਨੀ ਦੀ ਅੱਜ ਮੈਂ ਚੈੱਕ ਭਰ ਦਿੱਤਾ ਵਾ, ਠੀਕ ਹੈ। ਮੈਂ ਉਹ
ਤੁਹਾਡੇ ਹਿਸਾਬ ਨਾਲ ਕਿੰਨਾ ਕੁ ਘਪਲਾ ਹੋਇਆ?
ਮੈਨੂੰ ਲੱਗਦਾ ਵਾ ਵੀ 7-8 ਲੱਖ ਰੁਪਈਆ ਗਿਆ।
ਤੇ ਵਜ਼ੀਫੇ ਨੂੰ ਲੈ ਕੇ?
ਹਾਂਜੀ, ਵਜ਼ੀਫਾ ਵੀ ਇਹਨਾਂ ਲੈਂਦੇ ਆ।
ਵਜ਼ੀਫਾ ਜਿਹੜਾ ਜੀ ਬਿਲਕੁਲ, ਇਹ ਸਕੂਲ ਦੀ ਕਮੇਟੀ ਦੇ ਚੇਅਰਪਰਸਨ ਨੇ ਜਿਨ੍ਹਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ, ਪਿੰਡ ਵਾਸੀਆਂ ਦੇ ਨਾਲ ਮਿਲ ਕੇ ਇੱਥੇ ਧਰਨੇ ਤੇ ਬੈਠੇ ਹੋਏ ਨੇ ਤੇ ਆਰੋਪ ਲਗਾਏ ਜਾ ਰਹੇ ਨੇ ਕਿ ਪ੍ਰਿੰਸੀਪਲ ਦੇ ਵੱਲੋਂ ਸਕੂਲ ਦੀਆਂ ਗ੍ਰਾਂਟਾਂ 'ਚ ਵੀ ਘਪਲੇ ਕੀਤੇ ਹਨ ਤੇ ਪ੍ਰਿੰਸੀਪਲ ਦੇ ਵੱਲੋਂ ਨਜਾਇਜ਼ ਤੌਰ ਤੇ ਆਪਣੀ ਬੇਟੀ ਦਾ ਘੱਟ ਆਮਦਨੀ ਦਾ ਆਪਣੇ ਪਤੀ ਦਾ ਸਰਟੀਫਿਕੇਟ ਬਣਵਾ ਕੇ ਤੇ ਉਸ ਦਾ ਵਜ਼ੀਫਾ ਵੀ ਲਿਆ ਜਾ ਰਿਹਾ ਹੈ। ਤਾਂ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਨਾਲ ਦੀ ਨਾਲ ਜਦੋਂ ਇਸ ਦੇ ਖਿਲਾਫ ਅਸੀਂ ਕਾਰਵਾਈ ਕਰਵਾਉਣੀ ਚਾਹੀ ਤਾਂ ਪ੍ਰਿੰਸੀਪਲ ਨੇ ਆਪਣੀ ਗਲਤੀ ਨਾਮਾ ਵੀ ਇਹਨਾਂ ਦੇ ਕੋਲ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਦੋਂ ਤੱਕ ਪ੍ਰਿੰਸੀਪਲ ਨੂੰ ਸਸਪੈਂਡ ਨਹੀਂ ਕੀਤਾ ਜਾਂਦਾ, ਉੱਤੇ ਕਾਰਵਾਈ ਨਹੀਂ ਕੀਤੀ ਜਾਂਦੀ, ਤਦ ਤੱਕ ਇਹ ਧਰਨਾ ਪ੍ਰਦਰਸ਼ਨ ਸਕੂਲ ਦੇ ਬਾਹਰ ਇਵੇਂ ਹੀ ਚੱਲਦਾ ਰਹੇਗਾ। ਤੇ ਹੁਣ ਚੱਲ ਕੇ ਅੰਦਰ ਪ੍ਰਿੰਸੀਪਲ ਨਾਲ ਵੀ ਚੱਲ ਕੇ ਗੱਲਬਾਤ ਕਰਦੇ ਆ, ਉਹਨਾਂ ਕੋਲ ਵੀ ਜਾਣਨ ਦੀ ਕੋਸ਼ਿਸ਼ ਕਰਨੇ ਆ ਜੋ ਆਰੋਪ ਪਿੰਡ ਵਾਸੀਆਂ ਨੇ ਲਗਾਏ ਨੇ ਉਹਨਾਂ ਤੇ, ਉਹ ਵੀ ਉੱਥੇ ਜਾ ਕੇ ਉਹਨਾਂ ਕੋਲੋਂ ਪੁੱਛ ਕੇ ਸਵਾਲ ਕਰਕੇ ਉਹਨਾਂ ਕੋਲ ਜਵਾਬ ਲੈਣ ਦੀ ਕੋਸ਼ਿਸ਼ ਕਰਦੇ ਆ। ਪਰ ਉਸ ਤੋਂ ਪਹਿਲਾਂ ਤੁਹਾਨੂੰ ਮੈਂ ਤਸਵੀਰਾਂ ਦਿਖਾ ਦਿਆਂ ਕਿ ਇਹ ਉਹ ਸਕੂਲ ਦੀ ਬਿਲਡਿੰਗ ਹੈ ਜਿਹੜਾ ਕਿ ਬਟਾਲਾ ਨਜ਼ਦੀਕੀ ਪਿੰਡ ਜੋਹਲ ਨੰਗਲ ਦਾ ਸਰਕਾਰੀ ਹਾਈ ਸਕੂਲ ਹੈ। ਇਸੇ ਸਕੂਲ ਦੀ ਪ੍ਰਿੰਸੀਪਲ ਦੇ ਖਿਲਾਫ ਪਿੰਡ ਵਾਸੀਆਂ ਨੇ, ਮੋਹਤਬਰਾਂ ਨੇ ਇੱਥੇ ਇਹ ਧਰਨਾ ਸ਼ੁਰੂ ਕੀਤਾ ਹੋਇਆ ਹੈ, ਕਿਉਂਕਿ ਉਹਨਾਂ ਦਾ ਆਰੋਪ ਹੈ ਕਿ ਪ੍ਰਿੰਸੀਪਲ ਦੇ ਵੱਲੋਂ ਸਕੂਲ ਦੀਆਂ ਗ੍ਰਾਂਟਾਂ 'ਚ ਵੀ ਘਪਲਾ ਕੀਤਾ ਗਿਆ ਹੈ, ਤਾਂ ਨਜਾਇਜ਼ ਤੌਰ ਤੇ ਆਪਣੀ ਬੇਟੀ ਦਾ ਵਜ਼ੀਫਾ ਵੀ ਸ਼ੁਰੂ ਕਰਵਾਇਆ ਗਿਆ ਹੈ। ਬੇਸ਼ੱਕ ਜਦੋਂ ਇਹਨਾਂ ਦੇ ਉੱਤੇ ਕਾਰਵਾਈ ਕਰਨ ਦੀ ਗੱਲ ਆਈ ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣਾ ਵਜ਼ੀਫਾ ਜਿਹੜਾ ਉਹ ਕਟਵਾ ਲਿਆ। ਤੁਸੀਂ ਦੇਖ ਸਕਦੇ ਹੋ ਕਿ ਸਾਡੇ ਨਾਲ ਇੱਥੇ ਮੈਡਮ ਪ੍ਰਿੰਸੀਪਲ ਮੌਜੂਦ ਨੇ, ਇਹਨਾਂ ਨਾਲ ਵੀ ਚੱਲ ਕੇ ਗੱਲਬਾਤ ਕਰਦੇ ਹਾਂ, ਕਿਉਂਕਿ ਇਹਨਾਂ ਦੇ ਉੱਤੇ ਵੀ ਜਿਹੜੇ ਆਰੋਪ ਨੇ ਉਹਨਾਂ ਦਾ ਜਵਾਬ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਮੈਮ, ਬਾਹਰ ਧਰਨਾ ਲੱਗਾ ਹੋਇਆ, ਆਰੋਪ ਉਹਨਾਂ ਦਾ ਹੈ ਕਿ ਸਕੂਲ ਦੇ ਗ੍ਰਾਂਟਾਂ 'ਚ ਵੀ ਘਪਲੇ ਕੀਤੇ ਗਏ ਨੇ ਤੇ ਨਜਾਇਜ਼ ਤੌਰ ਤੇ ਆਪਣੀ ਬੇਟੀ ਦਾ ਇਹਨਾਂ ਦੇ ਵੱਲੋਂ ਵਜ਼ੀਫਾ ਵੀ ਲਿਆ ਗਿਆ ਹੈ।
ਹਾਂਜੀ ਸਰ, ਜਿਹੜਾ ਬੇਟੀ ਦੇ ਬਾਰੇ ਗੱਲ ਕਰ ਰਿਹਾ ਹੈ, ਉਹ ਮੈਂ ਬਾਰ-ਬਾਰ ਇੱਕੋ ਹੀ ਗੱਲ ਕਹਿ ਰਹੀ ਹਾਂ ਕਿ ਹਾਂ, ਮੇਰੇ ਕੋਲ ਗਲਤੀ ਹੋਈ ਹੈ, ਬੇਟੀ ਦਾ ਵਜ਼ੀਫਾ ਗਲਤੀ ਨਾਲ ਅਪਲਾਈ ਹੋਇਆ ਔਰ ਉਹਦਾ ਖਾਤਾ ਵੀ ਕਲੋਜ਼ ਕਰਵਾ ਦਿੱਤਾ ਗਿਆ ਔਰ ਬਾਕੀ ਬੱਚਿਆਂ ਦੇ ਵੀ ਮੈਂ ਵਜ਼ੀਫੇ ਅਪਲਾਈ ਕਰਵਾਏ ਔਰ ਉਹਨਾਂ ਦਾ ਵਜ਼ੀਫਾ ਆ ਵੀ ਰਿਹਾ। ਆਪਾਂ ਕਿਸੇ ਦੀ ਗਲਤੀ ਨੂੰ ਉਹਦਾ ਇੱਕ ਕਮਜ਼ੋਰੀ ਦਾ ਵੀਕ ਪੁਆਇੰਟ ਬਣਾ ਲਈਏ, ਇਹ ਵੀ ਚੰਗੀ ਗੱਲ ਨਹੀਂ ਹੈ। ਇਹਨਾਂ ਨੂੰ ਪੁੱਛੋ ਕਿ ਇਹ ਮੇਰੇ ਕੋਲ ਨਕਲ ਕਰਵਾਉਣ ਦੇ ਲਈ ਘੁੰਮਣ ਕਲਾ ਸੈਂਟਰ 'ਚ 10ਵੀਂ ਕਲਾਸ ਦੇ ਮੇਰੇ ਹੀ ਬੱਚੇ ਅਪੀਅਰ ਸੀ। ਇਹ ਸਾਰੇ ਬੱਚੇ ਪੇਰੈਂਟਸ ਮੇਰੇ ਕੋਲ ਇਕੱਠੇ ਹੋ ਕੇ ਆਏ ਕਿ ਮੈਡਮ, ਤੁਸੀਂ ਹੋਰਾਂ ਸੈਂਟਰਾਂ 'ਚ ਨਕਲ ਰੋਕਦੇ ਹੋ, ਇਸ ਕਰਕੇ ਇੱਥੇ ਵੀ ਨਕਲ ਰੋਕੀ ਗਈ। ਕੀ ਮੇਰਾ ਰਾਈਟ ਨਹੀਂ ਹੈ ਨਕਲ ਰੋਕਣਾ? ਕੀ ਮੇਰਾ ਸੈਂਟਰਾਂ 'ਚ ਜਾ ਕੇ ਕੰਮ ਨਕਲ ਕਰਵਾਉਣਾ?
ਪਰ ਮੈਮ, ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਉਹ ਤੁਹਾਨੂੰ ਨਕਲ ਕਰਵਾਉਣ ਦੇ ਲਈ ਕਹਿੰਦੇ ਸੀ, ਇਸ ਦੇ ਕਾਰਨ ਹੀ ਤੁਸੀਂ ਨਕਲ ਨਹੀਂ ਕਰਵਾਈ ਤੇ ਤਾਂ ਤੁਹਾਡੇ ਵਿਰੁੱਧ ਚੱਲ ਰਹੇ ਨੇ। ਉਹਨਾਂ ਦੀ ਵੀ ਇਹ ਗਲਤੀ ਆ, ਮੈਂ ਮੰਨਦਾ ਨਕਲ ਜਿਹੜੀ ਕਰਵਾਉਣੀ ਉਹ ਇੱਕ ਗਲਤੀ ਆ, ਸਭ ਤੋਂ ਵੱਡਾ ਜੁਰਮ ਆ, ਪਰ ਜਿਹੜਾ ਤੁਸੀਂ ਕੀਤਾ ਉਹ ਜੁਰਮ ਘੱਟ ਵਾ। ਤੁਸੀਂ ਕਿਹਾ ਕਿ ਮੇਰੀ ਗਲਤੀ ਆ, ਪਰ ਗਲਤੀ ਤੋਂ ਪਹਿਲਾਂ ਹੀ ਕੰਮ ਕਰ ਲੈਣਾ, ਉਹ ਉਦੋਂ ਸੋਚ ਨਹੀਂ ਆਈ ਤੁਹਾਨੂੰ ਕਿ ਇਹ ਮੈਂ ਗਲਤ ਕੰਮ ਕਰ ਰਹੀ ਹਾਂ?
ਹਾਂਜੀ ਸਰ, ਇਸ ਤਰ੍ਹਾਂ ਦਾ ਮੇਰੇ ਮਨ 'ਚ ਸੱਚ ਜਾਣਿਓ ਕੁਛ ਵੀ ਇੱਦਾਂ ਨਹੀਂ ਹੈਗਾ ਸੀ। ਮੈਨੂੰ ਇਹ ਸੀ ਕਿ ਮੇਰੇ ਹਸਬੈਂਡ ਜੋਬਲੈਸ ਹੈਗੇ ਆ ਤੇ ਸ਼ਾਇਦ ਉਹਨਾਂ ਦਾ ਜਿਹੜਾ ਸਰਟੀਫਿਕੇਟ ਉਹ ਆਪਣੀ ਬੇਟੀ ਦੇ ਵਜ਼ੀਫਾ ਅਪਲਾਈ ਕਰਨ ਲਈ ਕੰਮ ਆ ਜਾਏਗਾ, ਤੇ ਚਲੋ ਉਹਨਾਂ ਨੇ ਉਹਦਾ ਸਰਟੀਫਿਕੇਟ ਦਿੱਤਾ ਵੀ, ਪਰ ਮੇਰੇ ਮਨ 'ਚ ਇੱਦਾਂ ਦੀ ਕੋਈ ਗੱਲ ਨਹੀਂ ਸੀ। ਸਰ, ਅਸੀਂ ਬੱਚੇ ਅਡੋਪਟ ਕੀਤੇ ਹੋਏ ਆ, ਅਸੀਂ ਬੱਚਾ ਦੇ ਖੁਦ ਅਸੀਂ ਉਹਨਾਂ ਦੀਆਂ ਫੀਸਾਂ ਵਗੈਰਾ ਦਿੰਦੇ ਹਾਂ। ਮੈਨੂੰ ਅਜੇ ਆਪਣੀ ਬੇਟੀ ਦਾ ਲਾਲਚ ਹੁੰਦਾ ਕਿ ਮੈਂ ਉਹਦਾ ਵਜ਼ੀਫਾ ਲੈਣਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਹੋਰ ਵੀ ਪਿੰਡ ਦੇ ਹੈਗੇ ਆ, ਮੈਂ ਉਹਨਾਂ ਨੂੰ 5-6 ਹਜ਼ਾਰ ਰੁਪਇਆ ਦਿੱਤਾ ਹੈ, ਉਹਨਾਂ ਦੀ ਹੈਲਪ ਕੀਤੀ ਹੈ। ਜੇਕਰ ਮੇਰੇ ਮਨ 'ਚ ਇੱਦਾਂ ਦੀ ਗੱਲ ਹੁੰਦੀ ਤਾਂ ਮੈਂ ਇਹ ਕੰਮ ਹੀ ਨਾ ਕਰਦੀ।
ਤੁਸੀਂ ਬੇਟੀ ਹੁਣ ਤੁਹਾਡੀ ਕਿੱਥੇ ਪੜ੍ਹਦੀ ਹੈ ਤੇ ਕਿੰਨਵੀਂ ਕਲਾਸ 'ਚ?
ਹੁਣ ਸਰ ਮੇਰੀ ਬੇਟੀ ਪਲੱਸ 1 'ਚ ਹਿੰਦੂ ਕੰਨਿਆ ਕਾਲਜ 'ਚ ਪੜ੍ਹ ਰਹੀ ਹੈ।
ਤੇ ਇਹ ਵਜ਼ੀਫਾ ਕਦੋਂ ਤੋਂ ਉਹਦਾ ਲੱਗਾ ਹੋਇਆ?
ਵਜ਼ੀਫਾ ਸਰ ਉਹਨੂੰ 9th ਵਿੱਚ ਮਿਲਿਆ ਸੀ 3500 ਰੁਪਈਆ, ਉਸ ਤੋਂ ਬਾਅਦ ਉਹਨੂੰ ਕਦੀ ਵੀ ਨਹੀਂ ਮਿਲਿਆ। ਇਹ ਹੁਣ 10ਵੀਂ ਦਾ ਅਪਲਾਈ ਹੋਇਆ ਸੀ ਗਲਤੀ ਦੇ ਨਾਲ ਹੀ, ਔਰ ਜੇਕਰ ਇਹਨਾਂ ਨੂੰ ਲੱਗ ਰਿਹਾ।
ਪਰ ਤੁਸੀਂ ਇਹਦਾ ਮਤਲਬ ਦੁਬਾਰਾ ਗਲਤੀ ਕਰ ਲਈ, ਪਹਿਲਾਂ 9ਵੀਂ 'ਚ ਵਜ਼ੀਫਾ ਅਪਲਾਈ ਕਰਤਾ, ਗਲਤੀ ਕੀਤੀ ਪਹਿਲਾਂ, ਫਿਰ 10ਵੀਂ 'ਚ ਫਿਰ ਦੁਬਾਰਾ ਅਪਲਾਈ ਕਰਤਾ, ਫਿਰ ਗਲਤੀ ਕੀਤੀ। ਗਲਤੀ ਤੇ ਗਲਤੀ ਤੁਸੀਂ ਕਰ ਰਹੇ ਹੋ ਤੇ ਆਰੋਪ ਤੁਸੀਂ ਪਿੰਡ ਵਾਸੀਆਂ ਤੇ ਲਗਾ ਰਹੇ ਹੋ।
ਹਾਂਜੀ ਸਰ, ਜਿਹੜੀ 9th class ਦੀ ਗੱਲ ਕਰ ਰਹੇ ਨਾ, 9th class ਵਿੱਚ ਉਦੋਂ ਇਹਨਾਂ ਨੇ ਬੱਚੇ ਦਾ ਜਿਹੜਾ ਇਨਕਮ ਸਰਟੀਫਿਕੇਟ ਉਹ ਨਹੀਂ ਸੀ ਮੰਗਿਆ। ਆਪਾਂ ਸਾਰੇ ਬੱਚਿਆਂ ਦਾ ਅਪਲਾਈ ਕਰ ਦਿੱਤਾ, ਨਾ ਹੀ ਉਹਦੇ ਕੋਈ ਇਸ ਤਰ੍ਹਾਂ ਦਾ ਕੋਈ ਇਸ਼ੂ ਹੋਇਆ ਹੀ ਸੀ, ਔਰ ਬੱਚੀ ਐਸਸੀ ਸੀ, ਇਸ ਕਰਕੇ ਉਹਨੂੰ ਮੈਂ ਸਹੂਲਤ ਦਿੰਦੀ ਰਹੀ ਵੀ ਚਲੋ ਬਾਕੀ ਬੱਚਿਆਂ ਦਾ ਵਜ਼ੀਫਾ ਆ ਰਿਹਾ ਸੀ, ਕੋਈ ਪ੍ਰੋਬਲਮ ਨਹੀਂ ਹੋਈ। ਤੇ ਜਿਹੜਾ 3500 ਰੁਪਈਆ ਵੀ ਸੀ, ਜੇਕਰ ਇਹਨਾਂ ਨੂੰ ਲੱਗਦਾ, ਉਹ ਵੀ ਰਿਵਰਟ ਕਰਵਾ ਦਿੱਤਾ ਜਾਏਗਾ, ਕਿਉਂਕਿ ਮੇਰੇ ਮਨ 'ਚ ਇੱਦਾਂ ਦੀ ਕੋਈ ਗੱਲ ਹੈ ਹੀ ਨਹੀਂ ਹੈ। ਜੇ ਹੁਣ 10ਵੀਂ ਦੇ ਵਾਰੀ ਮੇਰੇ ਕੋਲ ਇੱਦਾਂ ਇਹਨਾਂ ਨੂੰ ਲੱਗਿਆ ਗਲਤੀ ਹੋਈ ਕਿ ਮੈਡਮ ਨੇ 9ਵੀਂ 'ਚ ਵੀ ਲਿਆ, 10ਵੀਂ 'ਚ ਜੇ ਗਲਤੀ।
ਤੁਹਾਨੂੰ ਨਹੀਂ ਲੱਗਦਾ ਕਿ ਜੇ 9ਵੀਂ ਚ ਲੈ ਲਿਆ, 10ਵੀਂ 'ਚ ਤੁਸੀਂ ਅਪਲਾਈ ਕੀਤਾ, ਜੇ ਪਿੰਡ ਵਾਲੇ ਆਵਾਜ਼ ਨਾ ਉਠਾਉਂਦੇ ਤੇ ਇਹਦੇ ਅੱਗੇ ਵੀ ਚੱਲਦਾ ਰਹਿਣਾ ਸੀ?
ਨਹੀਂ ਸਰ, ਮੇਰੇ ਮਨ 'ਚ ਇੱਦਾਂ ਦੀ ਕੋਈ ਗੱਲ ਨਹੀਂ ਸੀ। ਮੈਨੂੰ ਇਹ ਸੀ ਕਿ ਜੇਕਰ ਇਹਦਾ 9ਵੀਂ ਵਿੱਚ ਵੀ ਹੋ ਗਿਆ ਤੇ ਹੁਣ 10ਵੀਂ ਵਿੱਚ ਵੀ ਅਪਲਾਈ ਇਹਦਾ ਹੋ ਜਾਏਗਾ, ਇਸ ਕਰਕੇ ਬਾਕੀ ਬੱਚਿਆਂ ਦੇ ਨਾਲ ਅਪਲਾਈ ਇਹਦਾ ਹੋ ਗਿਆ। ਚਲੋ ਜੇਕਰ ਸਰ ਮੈਨੂੰ ਇੱਦਾਂ ਹੈਗਾ ਸੀ, ਜੇ ਇਹਨਾਂ ਨੂੰ ਪਤਾ ਸੀ ਮੈਡਮ ਗਲਤ ਕਰ ਰਿਹਾ ਤੇ ਮੈਨੂੰ ਉਦੋਂ ਆ ਕੇ ਮੇਰੇ ਦਫ਼ਤਰ 'ਚ ਕਹਿੰਦੇ, ਮੈਡਮ ਤੁਸੀਂ ਗਲਤ ਕਰ ਰਹੇ ਹੋ।
ਤੁਸੀਂ ਪੜ੍ਹੇ ਲਿਖੇ ਹੋ, ਰਿਪਿਊਟਡ ਪੋਸਟ ਤੇ ਬੈਠੇ ਹੋਏ ਹੋ, ਕਈ ਬੱਚੇ ਤੁਹਾਡੇ ਥੱਲੇ ਇੱਥੇ ਪੜ੍ਹਾਈ ਕਰ ਰਹੇ ਆ, ਤੁਸੀਂ ਉਹਨਾਂ ਨੂੰ ਸਿੱਖਿਆ ਦਿੰਦੇ ਹੋ, ਪਰ ਇਹ ਗਲਤੀ ਤੁਸੀਂ ਹੁਣ ਮੰਨ ਰਹੇ ਹੋ। ਜਦੋਂ ਇਹ ਗਲਤੀ ਕੀਤੀ ਸੀ ਪਹਿਲੀ ਵਾਰ, ਉਦੋਂ ਨਹੀਂ ਤੁਹਾਡੇ ਦਿਮਾਗ 'ਚ ਆਇਆ ਕਿ ਮੈਂ ਗਲਤ ਕਰ ਰਹੀ?
ਹਾਂਜੀ ਸਰ, ਮੈਨੂੰ ਇੱਦਾਂ ਲੱਗ ਹੀ ਨਹੀਂ ਰਿਹਾ ਕਿ ਮੇਰੇ ਕੋਲ ਇੱਦਾਂ ਗਲਤੀ ਹੋਈ ਹੈ। ਮੈਨੂੰ ਸੀ ਮੇਰੇ ਹਸਬੈਂਡ ਜੋਬਲੈਸ ਹੈਗੇ ਆ ਤੇ ਸ਼ਾਇਦ ਉਹਨਾਂ ਦਾ ਜਿਹੜਾ ਇਨਕਮ ਸਰਟੀਫਿਕੇਟ ਆ ਉਹ ਚੱਲ ਜਾਏਗਾ।
ਮਾਂ-ਬਾਪ ਦੀ ਇਨਕਮ ਵੇਖਦੇ ਆ ਨਾ ਇਹਦੇ ਵਿੱਚ, ਤੇ ਤੁਹਾਡੀ ਤੇ ਇਨਕਮ ਖਾਸੀ ਹੈ।
ਹਾਂਜੀ ਸਰ, ਮੈਨੂੰ ਇਸ ਚੀਜ਼ ਬਾਰੇ ਨਹੀਂ ਸੀ ਪਤਾ ਤੇ ਹੁਣ ਪਤਾ ਲੱਗਿਆ, ਹੁਣ ਮੇਰੇ ਕੋਲ ਇਹ ਗਲਤੀ ਹੋਈ ਹੈ, ਮੈਂ ਇਸ ਚੀਜ਼ ਨੂੰ ਕਨਫੈਸ ਕਰਦੀ ਹਾਂ। ਇਨ ਫਿਊਚਰ 'ਚ ਕਦੀ ਵੀ ਇਹ ਚੀਜ਼ ਨਹੀਂ ਹੋਏਗੀ ਔਰ ਨਾ ਹੀ ਕਦੀ ਕਿਸੇ ਨਾਲ ਬੱਚਾ ਧੱਕਾ ਹੋਏਗਾ ਔਰ ਜੋ ਬੱਚੇ ਦਾ ਹੱਕ ਹੈ ਉਹਨੂੰ ਦਿੱਤਾ ਜਾਏਗਾ।
ਤੁਹਾਡੇ ਤੋਂ ਪਹਿਲਾਂ ਵੀ ਕੋਈ ਇਨਕੁਆਇਰੀ ਚੱਲ ਰਹੀ ਆ ਇੱਥੇ ਗ੍ਰਾਂਟਾਂ ਨੂੰ ਲੈ ਕੇ ਜਾਂ ਗ੍ਰਾਂਟਾਂ ਦੇ ਘਪਲੇ ਨੂੰ ਲੈ ਕੇ?
ਹਾਂਜੀ ਸਰ, ਇਹ ਇਨਕੁਆਰੀਆਂ ਕਰਦੇ ਹੀ ਰਹਿੰਦੇ ਆ। ਇਹ ਕਦੀ ਕੋਈ ਗੱਲ ਬਣਾ ਲੈਂਦੇ ਆ, ਕਦੀ ਕੋਈ ਗੱਲ ਬਣਾ ਲੈਂਦੇ ਆ। ਚਾਰ ਬੰਦੇ ਆ ਪਿੰਡ।
ਮੈਂ ਪੁੱਛਿਆ ਤੁਹਾਡੇ ਤੇ ਚੱਲ ਰਹੀ ਹੈ ਪਹਿਲਾਂ ਵੀ?
ਹਾਂਜੀ ਸਰ, ਤੁਸੀਂ ਪੁੱਛਿਆ, ਮੈਂ ਤੁਹਾਨੂੰ ਡਿਟੇਲ ਦੱਸਣਾ ਚਾਹਾਂਗੀ। ਚੱਲ ਰਹੀ ਹੈ, ਕਿਉਂ ਚੱਲ ਰਹੀ ਹੈ ਸਰ? ਇਹਦਾ ਇਹੀ ਕਾਰਨ ਹੈ, ਇਹ ਹਰਾਸਮੈਂਟ ਮੈਨੂੰ ਕਰਨਾ ਚਾਹੁੰਦੇ ਆ। ਇਹ ਕਦੀ ਕੋਈ ਗੱਲ ਫੜ ਲੈਂਦੇ।
ਪਰ ਤੁਸੀਂ ਹੁਣ ਗਲਤੀਆਂ ਤੇ ਗਲਤੀਆਂ ਕਰੀ ਜਾਓਗੇ ਤੇ ਤੁਸੀਂ ਕਹਿ ਰਹੇ ਹਰਾਸਮੈਂਟ ਪਿੰਡ ਵਾਲੇ ਕਰ ਰਹੇ।
ਸਰ, ਗਲਤੀ ਜਿਹੜੀ ਉਹ ਸਾਬਤ ਨਹੀਂ ਨਾ ਹੋਈ, ਇਨਕੁਆਰੀ ਚੱਲ ਰਹੀ ਹੈ।
ਤੁਸੀਂ ਆਪ ਹੀ ਮੰਨਿਆ ਨਾ ਕਿ ਮੈਂ ਗਲਤੀ ਕੀਤੀ ਹੈ ਸਰਟੀਫਿਕੇਟ ਬਣਵਾ ਕੇ ਵੀ।
ਮੈਂ ਸਰ ਉਹਦੀ ਗਲਤੀ ਮੰਨ ਰਹੀ ਹਾਂ, ਮੈਂ ਕਹਿ ਰਹੀ ਹਾਂ ਜੇ ਗਲਤੀ ਹੋਈ ਮੈਂ ਉਹਨੂੰ ਕਨਫੈਸ ਕਰ ਰਹੀ ਹਾਂ, ਮੈਂ ਉਹਨੂੰ।
ਇਹ ਗਲਤੀ ਕੋਈ ਹੋਰ ਕਰਦਾ, ਤੁਹਾਡੇ ਤੱਕ ਕੰਪਲੇਂਟ ਆਂਦੀ, ਮੰਨ ਲਓ ਮੈਂ ਇਹ ਗਲਤੀ ਕੀਤੀ ਹੁੰਦੀ ਤੇ ਮੇਰੀ ਕੰਪਲੇਂਟ ਤੁਹਾਡੇ ਤੱਕ ਆਂਦੀ, ਤੁਸੀਂ ਆਥੋਰਾਈਜ਼ ਉਸ ਵੇਲੇ ਦੇ ਆਫੀਸਰ ਹੁੰਦੇ, ਤੁਸੀਂ ਕੀ ਕਾਰਵਾਈ ਕਰਦੇ?
ਸਰ, ਮੈਂ ਪਹਿਲਾਂ ਸਾਰੀ ਗੱਲਬਾਤ ਦਾ ਜਾਇਜ਼ਾ ਲੈਂਦੀ ਜੋ ਲੱਗਦਾ ਮੈਨੂੰ।
ਨਹੀਂ, ਮੈਂ ਤੇ ਮੰਨ ਹੀ ਲਈ, ਜਿੱਦਾਂ ਤੁਸੀਂ ਮੰਨ ਲਈ ਆਪਣੀ ਗਲਤੀ, ਮੰਨ ਲਓ ਮੈਂ ਵੀ ਮੰਨ ਲਈ ਵੀ ਮੈਂ ਗਲਤ ਕੀਤਾ, ਫਿਰ ਕੀ ਕਾਰਵਾਈ ਹੋਣੀ ਚਾਹੀਦੀ?
ਫਿਰ ਸਰ, ਜਦੋਂ ਇਨ ਫਿਊਚਰ 'ਚ ਕੋਈ ਮੰਨ ਹੀ ਗਿਆ ਕਿ ਮੈਂ ਦੁਬਾਰਾ ਗਲਤੀ ਨਹੀਂ ਕਰਾਂਗਾ ਤਾਂ ਠੀਕ ਹੈ, ਉਹਨੂੰ ਕਹਿ ਦੇਣਾ ਚਾਹੀਦਾ ਕਿ ਇਨ ਫਿਊਚਰ 'ਚ ਅੱਗੇ ਕਦੀ ਨਾ ਕਰੀ ਜੇਕਰ ਇੱਦਾਂ ਹੋਇਆ।
ਪਰ ਤੁਸੀਂ ਮੰਨਦੇ ਹੋ ਕਿ ਇਹ ਗਲਤੀ ਹੈਗੀ ਆ ਜਿਹੜੀ ਮਾਫੀਯੋਗ ਹੈ?
ਹਾਂਜੀ, ਮੈਂ ਮੰਨਦੀ ਹਾਂ ਕਿ ਇਹ ਗਲਤੀ ਹੈ, ਮਾਫੀ ਯੋਗ ਤਾਂ ਨਹੀਂ ਹੈ, ਪਰ ਮੈਂ ਇੰਨਾ ਵੱਡਾ ਵੀ ਨਹੀਂ ਕ੍ਰਾਈਮ ਕਰ ਦਿੱਤਾ ਕਿ ਮੈਂ ਕਿਸੇ ਦਾ ਹੱਕ ਮਾਰਿਆ।
ਜੀ ਬਿਲਕੁਲ, ਪ੍ਰਿੰਸੀਪਲ ਦਾ ਖੁਦ ਇਹ ਮੰਨਣਾ ਹੈ ਕਿ ਉਹਨਾਂ ਕੋਲੋਂ ਗਲਤੀ ਹੋਈ ਹੈ, ਬੇਟੀ ਦਾ ਵਜ਼ੀਫਾ ਲਿਆ ਗਿਆ ਹੈ। ਦੂਸਰੇ ਪਾਸੇ ਨਾਲ ਉਹਨਾਂ ਨੇ ਇਹ ਵੀ ਮੰਨੀ ਹੈ ਕਿ ਗ੍ਰਾਂਟਾਂ ਦੇ ਵਿੱਚ ਘਪਲੇ ਨੂੰ ਲੈ ਕੇ ਇਹਨਾਂ ਦੀ ਇਨਕੁਆਇਰੀ ਵੀ ਚੱਲ ਰਹੀ ਹੈ, ਪਰ ਸਾਰੇ ਦੋਸ਼ ਜਿਹੜੇ ਨੇ, ਸਾਰੇ ਆਰੋਪ ਜਿਹੜੇ ਨੇ ਪਿੰਡ ਵਾਸੀਆਂ ਸੁੱਟ ਰਹੇ ਨੇ ਕਿ ਉਹ ਇਹਨਾਂ ਨਾਲ ਬਦਲਾਖੋਰੀ ਦੀ ਨੀਤੀ ਅਪਣਾ ਰਹੇ ਨੇ, ਜਿਸ ਕਾਰਨ ਇਹ ਸਾਰੀ ਕਾਰਵਾਈ ਹੋ ਰਹੀ ਹੈ। ਪਰ ਕਿਤੇ ਨਾ ਕਿਤੇ ਵਜ਼ੀਫਾ ਲੈਣ ਦੀ ਜਿਹੜੀ ਗਲਤੀ ਹੈ ਉਹ ਖੁਦ ਮੈਡਮ ਨੇ ਵੀ ਮੰਨੀ ਹੈ ਤੇ ਨਾਲ ਦੀ ਨਾਲ ਇਹ ਵੀ ਕਿਹਾ ਹੈ ਕਿ ਇਹ ਗਲਤੀ ਮੁਆਫੀ ਯੋਗ ਨਹੀਂ ਹੈ। ਹੁਣ ਦੇਖਣਾ ਇਹ ਹੋਏਗਾ ਕਿ ਪਿੰਡ ਵਾਲਿਆਂ ਦੀ ਕਹਿਣਾ ਹੈ ਕਿ ਉਦੋਂ ਤੱਕ ਧਰਨਾ ਜਾਰੀ ਰਹੇਗਾ ਜਦੋਂ ਤੱਕ ਮੈਡਮ ਨੂੰ ਸਸਪੈਂਡ ਨਹੀਂ ਕੀਤਾ ਜਾਂਦਾ ਤੇ ਇਹਨਾਂ ਦੀ ਇੱਥੋਂ ਬਦਲੀ ਨਹੀਂ ਕੀਤੀ ਜਾਂਦੀ। ਦੂਸਰੇ ਪਾਸੇ ਹੁਣ ਇਹ ਦੇਖਣਾ ਹੋਏਗਾ ਕਿ ਸਰਕਾਰੀ ਅਧਿਕਾਰੀਆਂ ਤੱਕ ਇਹ ਆਵਾਜ਼ ਕਦੋਂ ਪਹੁੰਚਦੀ ਹੈ ਤੇ ਕਦੋਂ ਇਹ ਤੇ ਕਾਨੂੰਨੀ ਕਾਰਵਾਈ ਹੁੰਦੀ ਹੈ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ, ਤਾਂ ਕਿ ਜਿਹੜੇ ਲੋੜਵੰਦ ਵਿਦਿਆਰਥੀ ਨੇ, ਜਿਨ੍ਹਾਂ ਨੂੰ ਜ਼ਰੂਰਤ ਹੈ ਵਜ਼ੀਫੇ ਦੀ, ਉਹਨਾਂ ਦਾ ਹੱਕ ਕੋਈ ਹੋਰ ਨਾ ਮਾਰ ਜਾਵੇ।
ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Punjab News, ਬਟਾਲਾ।